ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ ਤੇ ਉੱਥੇ ਹੀ ਦੱਸਦੀਏ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ ਬਲਦੇਵ ਸਿੰਘ ਸਰਸਾ ਦੇ ਇੱਕ ਵੱਡਾ ਅਭਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਕਿ ਮੰਗ ਪੱਤਰ ਸੌਪਿਆ ਹੈ ਤੇ ਉੱਥੇ ਹੀ ਸੁਖਬੀਰ ਬਾਦਲ ਨੂੰ ਲੈ ਕੇ ਪਲਟਵਾਰ ਕੀਤਾ ਹੈ ਬਾਗੀ ਧੜੇ ਨੂੰ ਲੈ ਕੇ ਵੀ ਸਿੱਧੇ ਨਿਸ਼ਾਨੇ ਸਾਦੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਜੋ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ ਉਸ ਨੂੰ ਲੈ ਕੇ ਕੁਝ ਖਲਾਸਾ ਵੀ ਕੀਤਾ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਲਦੇਵ ਸਿੰਘ ਸਰਸਾ ਦਾ ਹੋਰ ਕੀ ਕਹਾਂ ਅੱਜ ਅਸੀਂ ਪੰਜ ਪ੍ਰਧਾਨੀ ਸਿੱਖ ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਇਸ ਟਾਈਮ ਦੇ ਦਿੱਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹੌਣ ਵਾਲੇ ਤੇ ਬਾਗੀ ਕਹੌਣ ਇਹਨਾਂ ਦੋਵਾਂ ਧਿਰਾਂ ਵੱਲੋਂ ਜਿਹੜਾ ਲਿਖਤੀ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਕੁਝ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਤੇ ਸਰਸੇ ਸਾਧ ਨੂੰ ਮਾਫੀ ਦੇਣ ਵਿੱਚ ਜੋ ਕੁਝ ਕੀਤਾ ਉਹ ਸਾਰਿਆਂ ਅਸੀਂ ਲੈ ਕੇ ਆਏ ਆਂ ਕਿ ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਮੰਨ ਲਿਆ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਤੇ ਉਹ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹਨਾਂ ਦੇ ਕੋਲ ਇਹ ਕੇਸ ਹੈ ਅਸੀਂ ਅੱਜ ਆਪਣੇ ਸਾਰੇ ਮੇਰੇ ਨਾਲ ਜਥੇਦਾਰ ਅਮਰਿਕ ਸਿੰਘ ਜੀ ਜੋ ਕਿ ਲੁਧਿਆਣੇ ਤੋਂ ਪੰਚਾਇਤ ਨੂੰ ਇਸੇ ਤਰ੍ਹਾਂ ਪੰਚ ਪ੍ਰਧਾਨੀ ਵੱਲੋਂ ਜਹੇਦਾਰ ਗੁਰਨੇਕ ਸਿੰਘ ਜੀ ਜਹੇਦਾਰ ਬਲਕਾਰ ਸਿੰਘ ਜੀ ਇਹ ਇਹ ਸਾਰੇ ਅਸੀਂ ਬਾਕੀ ਤੁੰਗ ਸਿੰਘ ਜਿਹੜੇ ਉਹ ਸਾਰੇ ਇਸ ਵਾਸਤੇ ਆਏ ਆ ਕਿ ਇਹਨਾਂ ਨੇ ਜਿਹੜੇ ਜੁਰਮ ਕੀਤੇ ਨੇ ਉਹ ਬਹੁਤ ਵੱਡੇ ਕੀਤੇ ਨੇ ਬੇਸ਼ੱਕ ਦੀ ਆ ਤੁਸੀਂ ਦੇਖੋ ਕਿ ਆ ਜਿਹੜੀ ਕਿਤਾਬ ਹੈ ਇਹ ਸਿੱਖ ਇਤਿਹਾਸ ਨਾਲ ਦੀ ਹਿੰਦੀ ਪਾਸ਼ਾ ਚ ਪਤਾਵਾ ਹੈ ਇਸ ਸ਼੍ਰੋਮਣੀ ਗੁਰਦੁਆਰਾ ਭਰਪੰਦਰ ਕਮੇਟੀ ਖੁਦ ਕਿਤਾਬ ਪਬਲਿਸ਼ ਕਰਦੀ ਹੈ ਇਹਦੇ ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਇੱਕ ਕਿਤਾਬ ਲਿਖੀ ਹੈ ਇਸੇ ਤਰ੍ਹਾਂ ਇੱਕ ਕਿਤਾਬ ਹੋਰ ਹੈ ਗੁਰਬਲਾਸ ਪਾਚਾ ਇਛੇ ਨਹੀਂ ਆਇਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਤਿਹਾਸ ਦੀ ਝੁਰਮੁਰਤੇ ਲਿਖੀ ਹੈ ਇਸੇ ਤਰ੍ਹਾਂ ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਹੈ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੜ੍ਹ ਜਾਂਦਾ ਹੈ ਇਹ ਚ ਚਾਰੋਂ ਸਹਿਜ ਜਨਾਂ ਦੇ ਕੇਸਾਂ ਦੀ ਕੱਟਲ ਤੇ ਸਰਾਂ ਤੇ ਟੋਪੀਆਂ ਵਾਲੀਆਂ ਫੋਟੋਆਂ ਨੇ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜੋ ਕਿਤਾਬਾਂ ਬੱਚਿਆਂ ਨੂੰ ਪੜਾਈਆਂ ਗਈਆਂ 1997 ਤੋਂ ਲੈ ਕੇ 201 ਉਹਨਾਂ ਦੇ ਵਿੱਚੋਂ ਕੁਝ ਚੈਪਟਰ ਕਰਤਾ ਲੇਕਿਨ ਅੱਜ ਤੱਕ ਵੀ ਉਹ ਕਿਤਾਬਾਂ ਜੜੀਆਂ ਪੜਾਈਆਂ ਜਾ ਰਹੀਆਂ ਨੇ ਅਸੀਂ ਇਹ ਬੇਨਤੀ ਕਰਨ ਵਾਸਤੇ ਆਏ ਆਂ ਕਿ ਪਿਛਲੇ ਸਮਿਆਂ ਦੇ ਵਿੱਚ ਚਾਹੇ ਚੰਦੂ ਸੀ ਮਰੀਤਪੋਣਾ ਚਾਹੇ ਮਸੰਦ ਸੰ ਚਾਹੇ ਉਸ ਤੋਂ ਬਾਅਦ ਮਸਾ ਰੰਗੜ ਆਇਆ ਮਹਾਂਤ ਨਰੈਣੂਕੇ ਆਏ ਉਹਨਾਂ ਨੇ ਬਹੁਤ ਮਾੜੇ ਕੋ ਕਰਮ ਕੀਤੇ ਸੀ ਲੇਕਿਨ ਉਹਨਾਂ ਨੇ ਕਿਸੇ ਨੇ ਵੀ ਕਿਸੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪ ਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ ਸੋ ਇਹ ਤੇ ਸਾਰੇ ਹੱਦਾਂ ਬਨੇ ਟੱਪ ਗਏ ਔਰ ਇਹਦੇ ਸਬੰਧ ਵਿੱਚ ਜੋ ਇਹਨਾਂ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਉਹਦੇ ਸਬੰਧ ਦੇ ਵਿੱਚ ਆਹ ਲਿਖੀਆਂ ਚਿੱਠੀਆਂ ਜਿਹੜੀਆਂ ਨੇ ਉਹ ਵੀ ਸਾਡੇ ਕੋਲ ਨੇ ਜਿਹੜੇ ਇਸ਼ਤਿਹਾਰ ਦਿੱਤੇ ਉਹ ਵੀ ਸਾਡੇ ਕੋਲ ਨੇ ਇਹ ਅਸੀਂ ਸਾਰਾ ਇਹ ਲੈ ਕੇ ਤੇ ਇੱਥੇ ਅੱਜ ਪੇਸ਼ ਹੋਈਆਂ ਜਹਿਦਾਰ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਹੈ ਇਹ ਜਿਨ੍ਹਾਂ ਨੇ ਹੁਣ ਤੱਕ ਜੜੀਆਂ ਉਹ ਸਿੱਖ ਇਤਿਹਾਸ ਦੀ ਗੁਰੂ ਇਤਿਹਾਸ ਦੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਜਿਹੜਾ ਇਹਨਾਂ ਨੇ ਮਲੀਆ ਮੇਟ ਕੀਤਾ ਤੇ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਵੀ ਮਾਫੀ ਨਾ ਦਿੱਤੀ ਜਾਵੇ ਇਸ ਵਾਸਤੇ ਸਿਰਸਾ ਸਾਹਿਬ ਬਾਗੀ ਕਾਲਿਆਂ ਨੂੰ ਸੁਮੇਰ ਬਾਦਲ ਸਿੰਘ ਨੇ ਕੱਢ ਦਿੱਤਾ ਪਾਰਟੀ ਵਿੱਚੋਂ ਕਿਵੇਂ ਦੇਖਦੇ ਹੋ ਉਹ ਉਹਨਾਂ ਦਾ ਪਾਰਟੀ ਦਾ ਮਸਲਾ ਆਹੀ ਤੇ ਕਹਿੰਦੇ ਪੀ ਇਹ ਸਾਰੇ ਇੱਕੋ ਜਿਹਾ ਹੁਣ ਮੈਂ ਬੇਨਤੀ ਕਰਾਂਗਾ ਕਿ ਜਹਦਰ ਮਰਿਕ ਸਿੰਘ ਜੀ ਜੋ ਲੁਧਿਆਣਾ ਜਹਦਰ ਮਰਿਕ ਸਿੰਘ ਜੀ ਨੇ ਵਿਧਾਨ ਸਭਾ ਤੋਂ ਇਹ ਗੱਲ ਕਰ ਲਈ ਨਹੀਂ ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿੰਨੂ ਕਿੰਨੂ ਬਾਹਰ ਕਰਨਾ ਚਾਹੀਦਾ ਵਾ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਿੰਨੇ ਵੀ ਜਿਹੜੇ ਤੇ ਪ੍ਰਕਾਸ਼ ਸਿਓ ਬਾਦਲ ਨੂੰ ਜਿਹੜੇ ਉਸ ਟਾਈਮ ਦੇ ਉੱਤੇ ਪੰਥ ਰਤਨ ਤੇ ਫਕਰੇ ਕੌਮ ਦੇ ਅਵਾਰ ਦਿੱਤੇ ਨੇ ਉਹ ਵਾਪਸ ਲਿਆ ਜਾਣੇ ਤੇ ਜਿੰਨੇ ਵੀ ਬਾਦਲ ਦੇ ਨਾਲ ਹੁਣ ਤੱਕ ਰਹਿਣ ਅੱਜ ਵੀ ਚਾਹੇ ਉਹ ਬਾਗੀਆਂ 'ਚ ਹੈ ਤੇ ਚਾਹੇ ਸੁਖਵੀਰ ਦੇ ਨਾਲ ਹੈ ਇਹਨਾਂ ਸਾਰਿਆਂ ਨੂੰ ਪੰਥ 'ਚੋਂ ਖਰਜ ਕਰਨਾ ਚਾਹੀਦਾ ਜਿਨ੍ਹਾਂ ਨੇ ਐਡੇ ਵੱਡੇ ਜੁਰਮ ਕੀਤੇ ਕੋਈ ਨਾਮ ਕੋਈ ਨਾਮ ਇੱਕ ਨਾਂ ਥੋੜਾ ਕਿਤੇ ਮੈਂ ਤਾਂ ਸਾਰੇ ਕਹਿੰਦੇ ਨੇ ਤੇਰਸਾ ਸਾਹਿਬ ਲੰਬੇ ਸਮੇਂ ਤੋਂ ਤੁਸੀਂ ਇਹ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਮੁੱਦਾ ਲੈ ਕੇ ਚੱਲ ਗਏ ਜੀ ਅਜੇ ਤੱਕ ਕਾਰਵਾਈ ਤੱਕ ਨਹੀਂ ਹੋਈ ਇਸ ਤਰ੍ਹਾਂ ਦੇਖਦੇ ਹਾਂ ਸਤ ਨੂੰ ਦੇਖੋ ਪਹਿਲਾਂ ਤੇ ਮੈਂ ਇਕੱਲਾ ਸੀ ਜਿਹੇ ਮੁੱਦੇ ਠਾਈ ਲੇਕਿਨ ਅੱਜ ਤੇ ਹੁਣ ਪੰਥ ਜਿਹੜਾ ਉਹ ਸਾਡੇ ਨਾਲ ਆ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਕੋਟਕਪੂਰੇ ਤੋਂ ਇਸੇ ਤਰ੍ਹਾਂ ਫਿਰੋਜ਼ਪੁਰ ਤੋਂ ਫਰੀਦਕੋਟ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੜੀਆਂ ਨੇ ਉਹ ਸਿੱਖ ਦੇ ਰੰਗ ਨਹੀਂ ਗਾ ਤੇ ਜਿਹੜੀ ਪੰਜ ਪ੍ਰਧਾਨੀਆਂ ਨਾਮਰ ਸ਼ਕਤੀਆਂ ਜੜੀਆਂ ਨੇ ਉਹ ਜਨ ਨਾਲ ਨੇ ਕਿ ਇਸ ਇਤਿਹਾਸ ਨੂੰ ਬਚਾਉਣਾ ਅਤੀ ਜ਼ਰੂਰੀ ਹੈ ਇਸੇ ਕਰਕੇ ਹੁਣ ਮੌਕਾ ਹੈ ਤੇ ਜਿਹੜੇ ਅੱਜ ਪਹਿਲਾਂ ਤੇ ਇਹ ਮੰਨਦੇ ਨਹੀਂ ਸੀ ਕਿ ਅਸੀਂ ਇਹ ਕੀਤਾ ਹੁਣ ਇਹ ਤਾਂ ਮੰਨ ਗਏ ਨੇ ਨਾ ਲਿਖਤੀ ਤੌਰ ਤੇ ਮੰਨ ਗਏ ਆ ਕਿ ਇਹ ਸਾਡੇ ਤੋਂ ਕਸੂਰ ਹੋਏ ਤੇ ਸਾਨੂੰ ਮਾਫ਼ ਕੀਤਾ ਜਾਵੇ ਹੁਣ ਮਾਫ਼ੀਆਂ ਮੰਗਦੇ ਨੇ ਕੀ ਕਰਦੇ ਨੇ ਜਿਹੜੇ ਕਿਸ ਤਰ੍ਹਾਂ ਇਹ ਸਾਰਾ ਅਸੀਂ ਮੱਦ ਪੱਤਰ ਦਿੱਤਾ ਉਹਦੇ ਵਿੱਚ ਸਾਰਾ ਵਿਸਥਾਰ ਨਾਲ ਲਿਖਿਆ ਕਿ ਮੈਂ ਬੇਨਤੀ ਕਰਾਂਗਾ ਕਿ ਜਹੇਦਾਰ ਅਮਰੀਕ ਸੰਘ ਦੀ ਪ੍ਰਧਾਨ ਨੂੰ ਆਸ਼ੇਵਾ ਜਿਹੜੇ ਅਮਰ ਸੰਸਾਰ